ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਭਰ ਦੇ ਵਿੱਚ ਐਡਵਾਂਸ ਪੋਲ ਸ਼ੁੱਕਰਵਾਰ ਸਵੇਰੇ ਹੋ ਚੁੱਕੇ ਨੇ ਤੇ ਰਜਿਸਟਰਡ ਵੋਟਰ ਜੋ ਕਿ ਅਠਾਈ ਅਪ੍ਰੈਲ ਤੱਕ ਇੰਤਜ਼ਾਰ ਨਹੀਂ ਕਰ ਚਾਹੁੰਦੇ, ਉਹ ਉਹਨਾਂ ਦੇ ਕੋਲ ਹੁਣ ਸੋਮਵਾਰ ਤੱਕ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਤੇ ਜਲਦ ਹੀ ਵੋਟ ਪਾਉਣ ਦਾ ਸਮਾਂ ਹੈ। ਇਸ ਦੇ ਨਾਲ ਹੀ ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਪੋਲਿੰਗ ਸਟੇਸ਼ਨ ਸਵੇਰੇ ਦਸ ਵਜੇ ਤੋਂ ਦੁਪਹਿਰ ਦਸ ਵਜੇ ਤੱਕ ਸਭ ਤੋਂ ਜ਼ਿਆਦਾ ਵਿਅਸਤ ਹੁੰਦੇ ਨੇ।
ਚੋਣਾਂ ਦੇ ਦਿਨ ਤੱਕ ਸਿਰਫ ਦਸ ਦਿਨ ਬਾਕੀ ਰਹਿ ਜਾਣ ਕਰਕੇ ਅਠਾਈ ਅਪ੍ਰੈਲ ਤੋਂ ਪਹਿਲਾਂ ਵੋਟਾਂ ਪਾਉਣ ਦੇ ਚਾਹਵਾਨਾਂ ਦੇ ਲਈ ਦੇਸ਼ ਭਰ ਦੇ ਵਿੱਚ ਸ਼ੁੱਕਰਵਾਰ ਨੂੰ ਐਡਵਾਂਸ ਪੋਲ ਖੁੱਲ੍ਹ ਰਹੇ ਨੇ। ਰਜਿਸਟਰਡ ਵੋਟਰ ਅਠਾਰਾਂ ਤੋਂ ਇੱਕੀ ਅਪ੍ਰੈਲ ਤੱਕ ਸਵੇਰੇ ਨੌ ਵਜੇ ਤੋਂ ਰਾਤ ਨੌ ਵਜੇ ਵਿਚਕਾਰ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਉੱਤੇ ਜਲਦੀ ਵੋਟ ਪਾ ਸਕਦੇ ਨੇ। ਤੁਹਾਡਾ ਵੋਟਰ ਜਾਣਕਾਰੀ ਕਾਰਡ ਤੁਹਾਨੂੰ ਦੱਸੇਗਾ ਕਿ ਐਡਵਾਂਸ VOTING ਦੇ ਲਈ ਤੁਹਾਡਾ ਨਿਰਧਾਰਤ ਪੋਲਿੰਗ ਸਟੇਸ਼ਨ ਕਿੱਥੇ ਹੈ। ਰਜਿਸਟਰਡ ਵੋਟਰ ਇੱਥੇ ਆਪਣੀ ਐਡਵਾਂਸ ਪੋਲਿੰਗ ਸਟੇਸ਼ਨ ਦੀ ਖੋਜ ਵੀ ਕਰ ਸਕਦੇ ਨੇ ਜਾਂ ਇਲੈਕਸ਼ਨਸ ਕੈਨੇਡਾ ਦੇ ਨੰਬਰ ਉੱਤੇ ਕਾਲ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਸੂਬਾਈ ਚੋਣਾਂ ਦੇ ਉਲਟ ਜਦੋਂ ਤੁਸੀਂ ਆਪਣੇ ਸੂਬੇ ਦੇ ਕਿਸੇ ਵੀ ਪੋਲਿੰਗ ਸਟੇਸ਼ਨ ਉੱਤੇ ਵੋਟ ਪਾ ਸਕਦੇ ਹੋ, ਪਰ ਸੰਘੀ ਚੋਣਾਂ ਦੌਰਾਨ ਤੁਹਾਨੂੰ ਆਪਣੇ ਨਿਰਧਾਰਤ ਸਟੇਸ਼ਨ ਉੱਤੇ ਵੋਟ ਹੀ ਪਾਣੀ ਪਵੇਗੀ। ਇੰਨਾ ਹੀ ਨਹੀਂ, ਬਾਈ ਅਪ੍ਰੈਲ ਸ਼ਾਮ ਛੇ ਵਜੇ ਤੱਕ ਆਪਣੇ ਨਜ਼ਦੀਕੀ ਇਲੈਕਸ਼ਨਸ ਕੈਨੇਡਾ ਦਫ਼ਤਰ ਦੇ ਵਿੱਚ ਡਾਕ ਰਾਹੀਂ ਜਾਂ ਫਿਰ ਵਿਸ਼ੇਸ਼ ਬੈਲਟ ਰਾਹੀਂ ਵੀ ਨਾਗਰਿਕ ਵੋਟ ਪਾ ਸਕਦੇ ਨੇ। ਜੇਕਰ ਤੁਹਾਨੂੰ ਯਕੀਨ ਨਹੀਂ ਹੈ ਕਿ ਤੁਸੀਂ ਰਜਿਸਟਰਡ ਹੋ ਤਾਂ ਤੁਸੀਂ ਇਲੈਕਸ਼ਨਸ ਕੈਨੇਡਾ ਦੀ ਆਨਲਾਈਨ ਵੋਟਰ ਰਜਿਸਟ੍ਰੇਸ਼ਨ ਸੇਵਾ ਦੀ ਵਰਤੋਂ ਵੀ ਕਰਕੇ ਜਾਂਚ ਕਰ ਸਕਦੇ ਹੋ। ਇੰਨਾ ਹੀ ਨਹੀਂ, ਇਲੈਕਸ਼ਨਸ ਕੈਨੇਡਾ ਦੇ ਕੋਲ ਉਹਨਾਂ ਲੋਕਾਂ ਦੇ ਲਈ ਵੀ ਜਾਣਕਾਰੀ ਹੈ ਜੋ ਅਸਧਾਰਨ ਹਾਲਾਤਾਂ ਦੇ ਵਿੱਚ ਵੋਟ ਪਾਉਂਦੇ ਨੇ, ਜਿਨ੍ਹਾਂ ਦੇ ਵਿੱਚ ਉਹ ਲੋਕ ਸ਼ਾਮਲ ਹਨ ਜੋ ਬੇਘਰ ਹਨ, ਜੇਲ੍ਹ ਦੀ ਸਜ਼ਾ ਕੱਟ ਰਹੇ ਨੇ ਜਾਂ ਲੰਬੇ ਸਮੇਂ ਦੀ ਦੇਖਭਾਲ ਸਹੂਲਤ ਦੇ ਵਿੱਚ ਰਹਿ ਰਹੇ ਨੇ। ਇਲੈਕਸ਼ਨਸ ਕੈਨੇਡਾ ਦੇ ਅਨੁਸਾਰ ਜਿਹੜੇ ਲੋਕ ਲਾਈਨਾਂ ਤੋਂ ਬਚਣਾ ਚਾਹੁੰਦੇ ਨੇ, ਉਹਨਾਂ ਦੇ ਲਈ ਐਡਵਾਂਸ ਪੋਲਿੰਗ ਸਟੇਸ਼ਨ ਆਮ ਤੌਰ ਤੇ ਸਵੇਰੇ ਦਸ ਵਜੇ ਤੋਂ ਦੁਪਹਿਰ ਬਾਰਾਂ ਵਜੇ ਦੇ ਵਿਚਕਾਰ ਸਭ ਤੋਂ ਵੱਧ ਵਿਅਸਤ ਹੁੰਦੇ ਨੇ। ਵਿਅਸਤ ਸਮਾਂ ਦੁਪਹਿਰ ਇੱਕ ਵਜੇ ਤੋਂ ਸ਼ਾਮ ਚਾਰ ਵਜੇ ਦੇ ਵਿਚਕਾਰ ਜਾਰੀ ਰਹਿੰਦਾ ਹੈ, ਪਰ ਉਸ ਤੋਂ ਬਾਅਦ ਆਵਾਜਾਈ ਆਮ ਤੌਰ ਤੇ ਹੌਲੀ ਹੋ ਜਾਂਦੀ ਹੈ। ਦੱਸ ਦਈਏ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇਲੈਕਸ਼ਨਸ ਕੈਨੇਡਾ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਇੱਕ ਲੱਖ ਤੀਹ ਹਜ਼ਾਰ ਕੈਨੇਡੀਅਨ ਪਹਿਲਾਂ ਹੀ ਵਿਸ਼ੇਸ਼ ਬੈਲਟ ਦੁਆਰਾ ਵੋਟ ਪਾ ਚੁੱਕੇ ਨੇ। ਏਜੰਸੀ ਉਹਨਾਂ ਕੈਨੇਡੀਅਨਸ ਨੂੰ ਵਿਸ਼ੇਸ਼ ਬੈਲਟ ਜਾਰੀ ਕਰਦੀ ਹੈ ਜੋ ਚੋਣਾਂ ਦੇ ਦਿਨ ਜਾਂ ਫਿਰ ਐਡਵਾਂਸ ਪੋਲ ਤੱਕ ਇੰਤਜ਼ਾਰ ਨਹੀਂ ਕਰਨਾ ਚਾਹੁੰਦੇ।